Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ Ludhiana ਦਾ ਸਮਾਜ ਸੇਵੀ ਸਮਰ ਡਸੂਜਾ, ਜਿਸ ਦੀ ਰਿਹਾਇਸ਼ ਆ ਦੱਸਿਆ ਜਾਂਦਾ ਹੈ ਈਸਾ ਨਗਰੀ ਦੀ ਪੁਲੀ ਦੇ ਉੱਤੇ ਹੈ, ਕਿ ਲੋਕਾਂ ਦੇ ਸਮਝੌਤੇ ਵੀ ਕਰਾਂਦਾ ਵਾ, ਲੇਕਿਨ ਸ਼ਿਵ ਸੈਨਾ ਨਾਲ ਉਹਦਾ ਤਾਲੁਕਾਤ ਵੀ ਹੈਗਾ, ਸ਼ਿਵ ਸੈਨਾ ਦੇ ਵਿੱਚ ਅ, ਅਹੁਦੇਦਾਰ ਹੈਗਾ। ਲੇਕਿਨ ਤੁਹਾਨੂੰ ਦੱਸ ਦਈਏ, ਕੱਲ ਰਾਤ ਨੂੰ ਜਿਹੜਾ ਉਸਦੇ ਘਰ ਇੱਕ ਰੇਡ ਹੁੰਦੀ ਹੈ, ਰੇਡ ਦੇ ਵਿੱਚ ਉਸ ਨੂੰ ਪੁਲਿਸ ਲੈ ਕੇ ਜਾਂਦੀ ਹੈ। ਲੇਕਿਨ ਆ ਵੀ ਦੱਸਿਆ ਜਾਂਦਾ ਕਿ ਉਸ ਦੇ ਉੱਤੇ ਲਾਟਰੀ ਐਕਟ ਦਾ ਮੁਕੱਦਮਾ ਦਰਜ ਹੋਇਆ। ਲੇਕਿਨ ਜਦੋਂ ਸਮਰ ਨੂੰ ਸਿਵਲ ਹਸਪਤਾਲ Ludhiana ਲਿਆਇਆ ਜਾਂਦਾ ਤਾਂ ਉਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਅ, ਨਿਰਦੋਸ਼ ਹਾਂ ਤੇ ਜਲਦ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਖੁਲਾਸੇ ਕਰਾਂਗਾ। ਲੇਕਿਨ ਇਹ ਖੁਲਾਸੇ ਕਿਹੜੇ ਨੇ, ਇਹ ਸਮਝ ਨਹੀਂ ਆਈ। ਸਮਰ ਜੇਲ੍ਹ ਚੋਂ ਬਾਹਰ ਆਊਗਾ, ਕਿਹੜੇ ਖੁਲਾਸੇ ਕਰੇਗਾ? ਲੇਕਿਨ ਇਹ ਤੁਸੀਂ ਸੁਣੋ ਸਮਰ ਦੀ ਜ਼ੁਬਾਨੀ। ਸਮਰ ਦੱਸ ਦਿਓ ਕੀ ਕਹਿਣਾ ਚਾਹੁੰਦੇ ਹੋ?
ਸਰ, ਬੇਗੁਨਾਹ ਆ ਮੈਂ, ਬੇਗੁਨਾਹ ਜੀ ਮੈਂ।
ਤੇ ਮੈਂ ਇਹਨਾਂ ਨੂੰ ਦਿਖਾਣ ਆਇਆ ਸੀਗਾ ਵੀ ਇੱਦਾਂ ਇੱਦਾਂ ਗੱਲ ਹੈ, ਕਿਉਂਕਿ ਇਹ ਸਾਡੇ ਮੁਹੱਲੇ ਦੇ ਮੋਤਬਰ ਬੰਦੇ ਨੇ। ਅਸੀਂ ਫੈਸਲਾ ਵੀ ਅਸੀਂ ਕਿਹਾ ਚਲੋ ਜੋ ਵੀ ਹੋਊਗਾ ਆਪਣਾ ਫੈਸਲਾ।
ਇੱਥੇ ਆਏ, ਇੱਥੇ ਕੀ ਮਾਮਲਾ ਹੋਇਆ?
ਇੱਥੇ ਸਰ ਕੁਛ ਨਹੀਂ, ਅਸੀਂ ਹਜੇ ਆ ਕੇ ਬੈਠੇ ਹੀ ਸੀਗੇ, ਹਜੇ ਉਹਨਾਂ ਨੇ ਮੇਰਾ ਕਾਗਜ਼ ਦੇਖ ਹੀ ਰਹੇ ਸੀਗੇ, ਉਹ ਪੰਜਾਂ ਮਿੰਟਾਂ 'ਚ ਸਾਰੇ ਆ ਗਏ ਜੀ।
ਕੌਣ ਆਇਆ ਸੀ? ਕੌਣ ਆਇਆ?
ਆਪਣੇ ਮੁਲਾਜ਼ਮ ਆ ਗਏ ਸੀਗੇ। ਉਹ ਕਹਿੰਦੇ ਜੀ ਹਾਂ ਵੀ ਕਿੱਦਾਂ ਬੈਠੇ? ਅਸੀਂ ਕਿਹਾ ਸਰ ਇੱਦਾਂ ਇੱਦਾਂ ਅਸੀਂ ਤਾਂ ਉਹ ਫਿਰ ਉਹਨਾਂ ਨੇ ਵੀ ਕਿਹਾ, ਸਮਰ ਡਸੂਜਾ ਨੇ ਵੀ ਕਿਹਾ ਵੀ ਇਹ ਮੇਰੇ ਕੋਲ ਫੈਸਲੇ ਵਾਸਤੇ ਆਏ ਆ ਜੀ, ਇਹ ਜੀ ਹਜੇ ਆ ਕੇ ਬੈਠੇ ਹੀ ਆ ਜੀ, ਫੈਸਲੇ ਲਈ ਆਏ। ਉਹਨਾਂ ਨੇ ਪਰਚਾ ਵੀ ਦਿਖਾਇਆ ਇਹ ਵਾਲਾ। ਉਹਨਾਂ ਨੇ ਕੁਛ ਨਹੀਂ ਸੁਣੀ, ਉਹਨਾਂ ਨੇ ਕਹਿੰਦੇ ਵੀ ਤੁਸੀਂ ਬਹਿ ਜਾਓ। ਅਸੀਂ ਬੈਠੇ ਰਹੇ, ਅਸੀਂ ਆਪਣਾ ਬੈਠੇ ਆਰਾਮ ਨਾਲ। ਸਾਨੂੰ ਕੀ, ਸਾਨੂੰ ਕੋਈ ਡਰ ਨਹੀਂ ਕੋਈ, ਅਸੀਂ ਕਿਹੜਾ ਕੋਈ ਇੱਦਾਂ ਦੇ ਪ੍ਰੋਬਲਮ 'ਚ ਸੀ। ਮੁਲਾਜ਼ਮ ਸਰ ਸਾਡੇ ਕੋਲ ਤਾਂ ਫਿਲਹਾਲ ਅੰਦਰ ਤਿੰਨ ਚਾਰ ਜਣੇ ਹੀ ਆਏ ਸੀਗੇ ਜੀ।
ਅੰਦਰੋਂ ਇਹਨਾਂ ਨੂੰ ਕੁਝ ਇਹਨਾਂ ਨੂੰ ਕੋਈ ਬਰਾਮਦ ਕੀਤਾ ਮੁਲਾਜ਼ਮਾਂ ਨੇ ਜਦੋਂ ਆਏ ਤੁਹਾਡੇ ਸਾਹਮਣੇ?
ਨਹੀਂ ਸਰ, ਨਹੀਂ।
ਕਿੰਨੀ ਕੁ ਦੇਰ ਅੰਦਰ ਰਹੇ ਮੁਲਾਜ਼ਮ?
ਮੇਰੇ ਕੋਲ ਅਸੀਂ ਤਾਂ ਆਪਣਾ ਮੈਨੂੰ ਮੈਨੂੰ ਪੁੱਛਦੇ ਪਏ ਤਾਂ ਆਪਣਾ ਚੁੱਪ ਕਰਕੇ ਸਾਨੂੰ ਕਹਿੰਦੇ ਤੁਸੀਂ ਬੈਠੇ ਰਹੋ ਆਰਾਮ ਨਾਲ।
ਕਿੰਨੇ ਵਜੇ ਦਾ ਟਾਈਮ ਹੋਇਆ?
ਇਹ ਅਸੀਂ ਆਏ ਸੀਗੇ ਜੀ ਅੱਠ ਛਪੰਜਾ ਤੇ, ਤੇ ਉਹ ਆਏ ਸੀਗੇ ਵੀ ਯਾਨੀ ਕਿ ਦਸ ਮਿੰਟ ਬਾਅਦ ਉਹ ਆ ਗਏ ਜੀ, ਦਸ ਪੰਜ ਮਿੰਟ ਬਾਅਦ। ਨਹੀਂ, ਮੈਂ ਇਹ ਸਰ ਕੁਛ ਨਹੀਂ ਕਿਹਾ ਤਲਾਸ਼ੀ ਲੂ ਜੀ, ਉੱਦਾਂ ਅੰਦਰ ਅੰਦਰ ਗੇੜੇ ਕੱਢ ਰਹੇ ਸੀਗੇ ਉਹ। ਹਾਂਜੀ, ਨੀਚੇ ਗੇੜੇ ਕੱਢ ਰਹੇ ਸੀਗੇ ਉਹ।
ਸਰ, ਮੈਂ ਤੁਹਾਨੂੰ ਆ ਪੁੱਛਣਾ, ਜਿਹੜਾ ਇੱਕ ਸਮਰ ਡਸੂਜੇ ਤੇ ਪਰਚਾ ਦਰਜ ਹੋਇਆ ਸੀਗਾ, ਕਿਸ ਚੀਜ਼ ਦਾ ਪਰਚਾ ਦਰਜ ਹੋਇਆ, ਕਿਹੜੇ ਫੈਂਸ ਲਗਾਏ ਗਏ ਨੇ?
ਇਹ ਤੇਰਾਂ ਏ ਤਿੰਨ ਸਤਾਹਠ ਗੈਂਬਲਿੰਗ ਐਕਟ।
ਜੀ।
ਇੱਕ ਸੱਤ ਤਿੰਨ ਲੋਟਰੀ ਐਕਟ।
ਜੀ।
ਇੱਕ ਸੌ ਵੀਹ ਬੀ।
ਇੱਕ ਸੌ ਵੀਹ ਵੀ ਲਗਾਈ ਗਈ। ਸਰ, ਕੁਝ ਅ, ਕੀ ਅ, ਜੂਆ ਖਿਲਾ ਰਿਹਾ ਸੀਗਾ ਘਰ ਦੇ ਅੰਦਰ?
ਹਾਂਜੀ।
ਜੋ ਸੁਣਿਆ ਤੁਹਾਨੂੰ ਅ, ਸਮਰ ਡਸੂਜਾ ਨੇ ਜੋ ਗੱਲਬਾਤ ਕੀਤੀ, ਤਾਂ ਇਹ ਵੀ ਸੂਤਰ ਆ ਵੀ ਪਤਾ ਲੱਗਿਆ ਸੀਗਾ ਕਿ ਇਹਦੇ ਤੇ ਆ ਵੀ ਆਰੋਪ ਲੱਗੇ ਕਿ ਸਮਰ ਜਿਹੜਾ ਹੈ ਜੂਆ ਖਿਡਾਉਣ ਦਾ ਕੰਮ ਕਰਾਂਦਾ। ਲੇਕਿਨ ਸੂਤਰ ਆ ਵੀ ਦੱਸਦੇ ਆ ਕਿ ਸਮਰ ਦੇ ਜਦੋਂ ਉਹਨੂੰ ਲੈ ਕੇ ਜਾਇਆ ਗਿਆ ਤੇ ਉਸ ਦੇ ਕੋਲੋਂ ਕੋਈ ਚੀਜ਼ ਬਰਾਮਦ ਨਹੀਂ ਹੋਈ ਹੈ। ਲੇਕਿਨ ਸਮਰ ਨੇ ਇੱਕ ਗੱਲ ਕੀਤੀ ਕਿ ਮੈਂ ਜਦੋਂ ਜੇਲ੍ਹ ਤੋਂ ਬਾਹਰ ਆਵਾਂਗਾ ਤਾਂ ਉਸ ਤੋਂ ਬਾਅਦ ਮੈਂ ਖੁਲਾਸੇ ਕਈ ਕਰਾਂਗਾ। ਹੁਣ ਦੇਖਦੇ ਹਾਂ ਸਮਰ ਬਾਹਰ ਆਉਣ ਤੋਂ ਬਾਅਦ ਕੀ ਖੁਲਾਸੇ ਨਵੇਂ ਕਰੇਗਾ, ਕਿ ਆਖਿਰ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਕਿ ਉਹ ਨਿਰਦੋਸ਼ ਸੀਗਾ, ਕਿ ਹੁਣ ਵੱਡਾ ਐਕਸਕਲੂਸਿਵ ਖਬਰ ਸਮਰ ਦੇ ਜੇਲ੍ਹ ਆਉਣ ਤੋਂ ਬਾਅਦ ਕੀ ਸਾਹਮਣੇ ਆਊਗੀ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana.